ਅਟਾਰੀ ਹਲਕੇ 'ਚ ਕਾਂਗਰਸ ਵਰਕਰਾਂ ਨੇ ਖਿੱਚੀ ਤਿਆਰੀ, ਜ਼ਮੀਨੀ ਪੱਧਰ ਤੇ ਵਰਕਰਾਂ 'ਚ ਭਰਿਆ ਜਾ ਰਿਹਾ ਹੈ ਜੋਸ਼। ਅੰਮ੍ਰਿਤਸਰ ਦੇ ਹਲਕਾ ਅਟਾਰੀ 'ਚ ਕਾਂਗਰਸ ਦੀ ਮਜ਼ਬੂਤੀ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਮੀਟਿੰਗ ਬਲਾਕ ਮੀਰਾਕੋਟ ਦੇ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ ਅਤੇ ਬਲਾਕ ਅਟਾਰੀ ਦੇ ਪ੍ਰਧਾਨ ਰਾਜਵੀਰ ਸਿੰਘ ਦੀ ਪ੍ਰਧਾਨਗੀ ਹੇਠ ਹੋਈ। ਨਵਨਿਯੁਕਤ ਅਹੁਦੇਦਾਰਾਂ ਨੇ ਸਾਂਝੇ ਤੌਰ ਤੇ ਕਿਹਾ ਕਿ ਉਹ ਕਾਂਗਰਸ ਕਮੇਟੀ ਦੀਆਂ ਨੀਤੀਆਂ ਨੂੰ ਘਰ-ਘਰ ਤੱਕ ਲੈ ਕੇ ਜਾਣਗੇ ਅਤੇ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਲਈ ਬੂਥ ਪੱਧਰ ਤੇ ਮੰਡਲ ਕਮੇਟੀ ਬਣਾਈਆਂ ਜਾਣਗੀਆਂ ਅਤੇ ਨੌਜਵਾਨਾਂ ਨੂੰ ਕਾਂਗਰਸ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਜਾਏਗਾ।
ਜਦੋਂ ਤੁਸੀਂ ਸਹੁੰ ਖਾਂਦੇ ਹੋ, ਜਿੰਨੇ ਦਿਨ ਤੁਹਾਡੇ ਮਤੇ ਉੱਤੇ ਤੁਹਾਡਾ ਪਹਿਲਾ ਮਤਾ ਪੈਂਦਾ, ਤਦ ਤੱਕ ਤੁਹਾਨੂੰ ਕੋਈ ਸਰਕਾਰ ਦੀ ਤਾਕਤ ਤੁਹਾਡੇ ਤੇ ਧੱਕਾ ਨਹੀਂ ਕਰੂਗੀ। ਪੂਰੇ 5 ਸਾਲ, ਪੂਰੇ 5 ਸਾਲ ਉਹ ਸਰਪੰਚ ਆਪਣੇ ਪਿੰਡ ਦਾ ਕਾਰ ਸਾਲ ਵਾਸਤੇ ਆਪਣੇ ਪਿੰਡ ਦੀ ਨੁਮਾਇੰਦਗੀ ਕਰੂ, ਇੱਕ ਦਿਨ ਘੱਟ ਵੀ ਨਹੀਂ। ਇਸ ਵਾਰ 28 ਫਰਵਰੀ ਤੱਕ ਸੀ, 28 ਫਰਵਰੀ ਦਾ ਲਾਸਟ ਮਤਾ ਅਸੀਂ ਉੱਥੇ ਪੇਸ਼ ਕੀਤਾ। 28 ਫਰਵਰੀ ਤੱਕ ਤੁਹਾਨੂੰ ਸਾਰਿਆਂ ਨੂੰ ਮਾਣ ਸਨਮਾਨ ਮਿਲਿਆ, ਸਾਰਿਆਂ ਨੇ ਆਪਣੇ ਖੁੱਲੇ ਦਿਲ ਦੇ ਨਾਲ ਕੰਮ ਕੀਤੇ।
ਅਟਾਰੀ ਹਲਕੇ ਦੀ ਮੀਟਿੰਗ ਹੋਈ ਹੈ, ਕੀ ਕੀ ਮੁੱਦਿਆਂ ਤੇ ਚਰਚਾ ਹੋਈ?
ਅੱਜ ਮੈਨੂੰ ਹਰਪ੍ਰੀਤ ਸਿੰਘ ਸੰਧੂ ਮੈਨੂੰ ਆਬਜ਼ਰਵਰ ਨਿਯੁਕਤ ਕੀਤਾ ਗਿਆ ਹੈ ਅਟਾਰੀ ਹਲਕੇ ਦਾ ਔਰ ਮੇਰੇ ਛੋਟੇ ਵੀਰ ਨਵਰੂਪ ਸਿੰਘ ਡਾਲੇਕੇ ਸਾਹਿਬ ਨੂੰ ਕੋਆਰਡੀਨੇਟਰ ਲਾਇਆ ਗਿਆ ਹੈ। ਅੱਜ ਅਸੀਂ ਜਿਹੜੀ ਅਟਾਰੀ ਹਲਕੇ ਦੀ ਕਾਂਗਰਸ ਪਾਰਟੀ ਦੀ ਸੰਗਠਨ ਦੀ ਮਜ਼ਬੂਤੀ ਲਈ ਮੀਟਿੰਗ ਕੀਤੀ ਹੈ, ਸਾਡੇ ਬਲਾਕ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ ਜੀ ਅਤੇ ਰਾਜਵੀਰ ਸਿੰਘ ਜੀ ਦੀ ਅਗਵਾਈ 'ਚ ਅੱਜ ਮੀਟਿੰਗ ਕੀਤੀ ਹੈ ਔਰ ਅੱਜ ਸਾਡਾ ਇੱਥੇ ਵਰਕਰਾਂ ਦੇ ਨਾਲ ਰੂਬਰੂ ਹੋਣ ਦਾ ਸਾਨੂੰ ਮੌਕਾ ਮਿਲਿਆ ਔਰ ਅਸੀਂ ਅਟਾਰੀ ਹਲਕੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਾਂਗਰਸ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ, ਉਸ ਤੇ ਅਸੀਂ ਵਿਚਾਰ ਕੀਤਾ। ਅਸੀਂ ਸਾਰੇ ਵਰਕਰ ਸਾਹਿਬਾਨਾਂ ਦੇ ਵਿਚਾਰ ਲਏ, ਹਰ ਵਰਕਰ ਸਾਹਿਬਾਨ ਨੇ ਆਪਣੇ ਮਨ ਦੇ ਵਿਚਾਰ ਦੱਸੇ ਕਿ ਅਸੀਂ ਬੂਥ ਲੈਵਲ ਤੇ ਆਉਣ ਵਾਲੇ ਸਮੇਂ 'ਚ ਆਪਣੇ ਕਾਂਗਰਸ ਪਾਰਟੀ ਨੂੰ ਅਟਾਰੀ ਹਲਕੇ 'ਚ ਮਜ਼ਬੂਤ ਕਰਾਂਗੇ। ਹਰ ਬੂਥ ਤੇ ਸਾਡੀ ਕਮੇਟੀ ਬਣੇਗੀ, ਉਹਦੇ ਬਾਅਦ ਅਸੀਂ ਮੰਡਲ ਕਮੇਟੀਆਂ ਬਣਾਵਾਂਗੇ। ਹਰ ਕੁਝ ਬੂਥਾਂ ਵਿੱਚ ਸਾਡਾ ਇੱਕ ਮੰਡਲ ਪ੍ਰਧਾਨ ਹੋਏਗਾ ਔਰ ਬਲਾਕ ਪ੍ਰਧਾਨ ਹੋਏਗਾ ਔਰ ਇਸੇ ਤਰ੍ਹਾਂ ਅਸੀਂ ਸਾਰੇ ਹੀ ਹਲਕੇ ਦੇ 198 ਦੇ 98। ਨਹੀਂ, ਦੇਖੋ ਜੀ, ਸਾਡਾ ਕੰਮ ਰਾਜਾ ਵੜਿੰਗ ਜੀ ਵੱਲੋਂ ਸਾਨੂੰ ਇਹ ਦਿਸ਼ਾ ਨਿਰਦੇਸ਼ ਦਿੱਤੇ ਕਿ ਤੁਸੀਂ ਪਾਰਟੀ ਦੀ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਗਰਾਊਂਡ ਲੈਵਲ ਤੇ, ਬੂਥ ਲੈਵਲ ਤੇ। ਉਹਦੇ ਬਾਰੇ ਉਹੀ ਸੋਚ ਸਕਦੇ ਆ, ਜਦੋਂ ਕਿਤੇ ਉਹ ਆਉਣਗੇ ਤੁਸੀਂ ਇਹੋ ਜਿਹੇ ਸਵਾਲ ਉਹਨਾਂ ਨੂੰ ਪੁੱਛ ਸਕਦੇ ਹੋ।
ਜ਼ਮੀਨੀ ਪੱਧਰ ਤੇ ਕਿੰਨੀ ਕੁ ਮਜ਼ਬੂਤੀ ਮਿਲ ਰਹੀ ਹੈ?
ਲੰਮੇ ਸਮੇਂ ਤੋਂ ਜਿਹੜਾ ਹਲਕਾ ਅਟਾਰੀ ਆ, ਉਹ ਦੁਬਾਰਾ ਤੇ ਤੁਰਿਆ ਫਿਰਦਾ ਆ, ਕਿਉਂਕਿ ਜਿਹੜੇ ਪਿੱਛੇ ਵਿਧਾਇਕ ਵੀ ਬਣੇ, ਉਹਨਾਂ ਨੇ ਵੀ ਹਲਕੇ ਦੀ ਸਾਥ ਨਹੀਂ ਦਿੱਤੀ। ਕੀ ਕਹਿਣਾ ਚਾਹੋਗੇ, ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਅਟਾਰੀ ਜਿਹੜੇ ਉਮੀਦਵਾਰ ਜਿਹੜਾ ਉਤਾਰੋਗੇ, ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗਾ?
ਮੇਰਾ
ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਸਾਡਾ ਕੰਮ ਹੈ ਸੰਗਠਨ ਨੂੰ ਅਸੀਂ ਮਜ਼ਬੂਤ ਕਰਨਾ। ਆਉਣ ਵਾਲੇ ਸਮੇਂ 'ਚ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਨੇ ਜਾਂ ਦਿੱਲੀ ਦੀ ਹਾਈ ਕਮਾਂਡ ਨੇ ਜਾਂ ਐਲਓਪੀ ਲੀਡਰ ਬਾਜਵਾ ਸਾਹਿਬ ਨੇ, ਕਿ ਕਿਸ ਇਨਸਾਨ ਨੂੰ ਉਹ ਉਤਾਰਦੇ ਹੈ। ਉਹ ਅਸੀਂ ਗਰਾਊਂਡ ਲੈਵਲ ਤੇ ਮਜ਼ਬੂਤ ਕਰਾਂਗੇ। ਜਿਹੜਾ ਹੀ ਵਰਕਰ ਇੱਛੁਕ ਹੋਏਗਾ, ਉਹ ਗਰਾਊਂਡ ਲੈਵਲ ਤੇ ਅੱਜ ਤੋਂ ਹੀ ਮਿਹਨਤ ਕਰੇਗਾ ਔਰ ਲੋਕਾਂ ਦੇ ਵਿੱਚੋਂ ਹੀ ਉਹਦਾ ਨਾਮ ਉੱਭਰ ਕੇ ਆਏਗਾ ਤੇ ਉਹ ਪਾਰਟੀ ਨੂੰ ਆਟੋਮੈਟਿਕਲੀ ਚੰਗਾ ਚਿਹਰਾ ਮਿਲ ਜਾਏਗਾ।
ਸਰ, ਜ਼ਮੀਨੀ ਪੱਧਰ ਤੇ ਕਿਵੇਂ ਮਜ਼ਬੂਤੀ ਦਵਾ ਰਹੇ ਹੋ, ਕਿਉਂਕਿ ਦੋ ਫਾਰਮ ਹੀ ਨਜ਼ਰ ਆ ਰਹੀ ਹੈ।
ਨਹੀਂ, ਦੇਖੋ, ਤੁਸੀਂ ਇਹ ਦੇਖੋ ਕਿ ਦੋਨੋਂ ਬਲਾਕ ਪ੍ਰਧਾਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਔਰ ਕਿੱਡੀ ਸੋਹਣੀ ਮੀਟਿੰਗ ਹੋਈ ਔਰ ਕਿੱਡੇ ਸੂਝਵਾਨ ਸਾਡੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਸਿਆਣੇ ਬੰਦੇ ਅੱਜ ਇਸ ਮੀਟਿੰਗ 'ਚ ਹਾਜ਼ਰ ਸੀ ਔਰ ਉਹਨਾਂ 'ਚੋਂ ਕਿਤੇ ਵੀ ਨਹੀਂ ਲੱਗਾ ਕਿ ਕਦੀ ਲੱਗਾ ਕਿ ਆਪਣੇ ਦੋਵਾਂ ਬਲਾਕਾਂ ਦੇ ਦੋਵੇਂ ਬਲਾਕ ਪ੍ਰਧਾਨ ਇੱਕੋ ਸਟੇਜ ਤੇ ਆ। ਔਰ ਵੇਖੋ ਕਿ ਉਹ ਗਰਾਊਂਡ ਲੈਵਲ ਤੇ ਉਹਨਾਂ ਨੇ ਸਾਡੀ ਮੀਟਿੰਗ ਤੋਂ ਪਹਿਲਾਂ ਹੀ ਆਪਣੇ ਸਰਪੰਚਾਂ ਨੂੰ ਜਾਂ ਬੂਥ ਵਰਕਰਾਂ ਨੂੰ ਨਿਰਦੇਸ਼ ਦੇ ਦਿੱਤੇ ਕਿ ਆਪਾਂ ਮਜ਼ਬੂਤੀ ਲਈ 21 21 ਮੈਂਬਰੀ ਕਮੇਟੀ ਬਣਾਵਾਂਗੇ ਔਰ ਜਲਦੀ ਹੀ ਅਸੀਂ 10-15 ਦਿਨ 'ਚ ਆਪਣਾ ਜਿਹੜਾ ਢਾਂਚਾ ਹੈ ਮੁਕੰਮਲ ਕਰਕੇ ਅਸੀਂ
ਬੱਬੀ ਭਲਵਾਨ ਨਹੀਂ ਆਏ, ਬੱਬੀ ਭਲਵਾਨ ਜਿਹੜੇ ਆ ਇੰਚਾਰਜ, ਉਹ ਕਿਉਂ ਨਹੀਂ ਆਏ?
ਨਹੀਂ, ਬੱਬੀ ਭਲਵਾਨ ਜੀ ਕੋਆਰਡੀਨੇਟਰ ਸੀ ਪਹਿਲਾਂ ਇਸ ਹਲਕੇ ਦੇ। ਦੇਖੋ, ਕਾਰਨ ਹੁੰਦਾ ਨਾ ਹਰ ਇੱਕ ਹਲਕਾ, ਇਹ ਰਿਜ਼ਰਵ ਹਲਕਾ ਸੀ, ਠੀਕ ਆ ਜੀ। ਇੱਥੇ ਬੱਬੀ ਭਲਵਾਨ ਜੀ ਦੀ ਜਗ੍ਹਾ ਮੇਰੇ ਛੋਟੇ ਵੀਰ ਨਵਰੂਪ ਡਾਲੇਕੇ ਨੂੰ ਪਾਰਟੀ ਨੇ ਨਿਯੁਕਤ ਕੀਤਾ ਹੈ ਔਰ ਡਾਲੇਕੇ ਜੀ ਵਾਲਾ ਮਜੀਠਾ ਹਲਕਾ ਬੱਬੀ ਜੀ ਨੂੰ ਉੱਥੇ ਕੋਆਰਡੀਨੇਟਰ ਲਾਤਾ ਹੈ। ਸੰਗਠਨ ਦੇ ਵਿੱਚ ਉਹਨਾਂ ਦੀ ਡਿਊਟੀ ਉਸ ਹਲਕੇ 'ਚ ਕਰ ਦਿੱਤੀ।
ਤੇ ਨਾਲ ਦੱਸ ਦਿਓ,
ਮੇਰਾ ਨਾਮ ਜੀ ਨਵਰੂਪ ਸਿੰਘ ਡਾਲੇਕੇ ਤੇ ਮੈਨੂੰ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਕੈਪਟਨ ਸੰਦੀਪ ਸਿੰਘ ਸੰਧੂ ਜੀ ਤੇ ਮਾਣਯੋਗ ਸਾਡੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਉਹਨਾਂ ਨੇ ਸਾਡੀ ਜਿਹੜੀ ਆ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਵਿਧਾਨ ਸਭਾ ਹਲਕਾ ਅਟਾਰੀ ਵਿੱਚ ਲਾਈ ਤੇ ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਜਿਹੜੇ ਦੋ ਵਿਧਾਨ ਸਭਾ ਹਲਕੇ ਅੰਮ੍ਰਿਤਸਰ 'ਚ ਵੇਖ ਰਹੇ ਆ, ਉਹਨਾਂ ਨੂੰ ਅਟਾਰੀ ਦਾ ਅਬਜ਼ਰਵਰ ਨਿਯੁਕਤ ਕੀਤਾ ਗਿਆ ਤੇ ਅਸੀਂ ਇੱਥੇ ਪਹੁੰਚੇ ਹਾਂ।
ਕਿੰਨੀ ਨਿਯੁਕਤੀ ਮਿਲਦੀ ਕਾਂਗਰਸ ਪਾਰਟੀ ਨੂੰ ਅੱਜ ਤੱਕ?
ਕਾਂਗਰਸ ਪਾਰਟੀ ਨੂੰ ਮਜ਼ਬੂਤੀ ਤੇ ਅੱਜ ਤੁਸੀਂ ਪਹਿਲੇ ਦਿਨ ਦੀ ਮੀਟਿੰਗ ਵੇਖ ਲਈ, ਸਾਡੇ ਸਤਿਕਾਰਯੋਗ ਜਿਹੜੇ ਬਲਾਕ ਦੇ ਪ੍ਰਧਾਨ ਨੇ ਸਰਦਾਰ ਸੁਖਰਾਜ ਸਿੰਘ ਜੀ ਰੰਧਾਵਾ ਸਾਹਿਬ, ਜਿੱਤੇ ਨਾਲ ਸਰਦਾਰ ਰਾਜਵੀਰ ਸਿੰਘ ਜੀ ਸਾਡੇ ਹੁਸ਼ਿਆਰ ਨਗਰ, ਜਿਨ੍ਹਾਂ ਦੀ ਅਗਵਾਈ ਵਿੱਚ ਜਿਹੜੀ ਇਹ ਬਹੁਤ ਵੱਡੀ ਸਾਡੇ ਸਤਿਕਾਰਯੋਗ ਪੰਚ, ਸਰਪੰਚ, ਚੇਅਰਮੈਨ, ਸਾਡੇ ਵਰਕਰ ਸਾਹਿਬਾਨ, ਸਾਡੇ ਯੂਥ ਕਾਂਗਰਸ ਦੇ ਆਗੂ, ਸਾਡੇ ਆਗੂ ਸਾਹਿਬਾਨ ਜਿੰਨੇ ਵੀ ਪਹੁੰਚੇ ਆ, ਉਹ ਕਾਂਗਰਸ ਦੀ ਤੁਹਾਡੇ ਸਾਹਮਣੇ ਦੇਖ ਪਿਆ ਕਿ ਮਜ਼ਬੂਤੀ ਤੇ ਸਾਹਮਣੇ ਹੀ ਆ, ਕਿਉਂਕਿ 2027 ਦੀ ਜਿਹੜੀ ਚੋਣ ਆ ਉਹ ਸਾਡੀ ਜਿੱਤੀ ਖੜੀ ਹੈ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਵਰਕਰਾਂ ਨੇ ਜਿੱਤਣੀ ਆ। ਹਾਂਜੀ।
ਠੀਕ ਹੈ।
ਚਲੋ ਯਾਰ।
ਮੈਂ ਸੁਖਰਾਜ ਸਿੰਘ ਰੰਧਾਵਾ, ਬਲਾਕ ਪ੍ਰਧਾਨ ਮੀਰਾਕੋਟ। ਅੱਜ ਜਿਹੜੀ ਸਾਡੀ ਪਲੇਠੀ ਮੀਟਿੰਗ ਹੈ, ਸਾਡੇ ਰਿਜ਼ਰਵਰ ਸਾਹਿਬ ਹਰਪ੍ਰੀਤ ਸਿੰਘ ਪੱਟੀ ਤੇ ਕੋਆਰਡੀਨੇਟਰ ਸਾਡੇ ਨਵਰੂਪ ਸਿੰਘ ਡਾਲੇਕੇ ਪਹੁੰਚੇ ਨੇ ਤੇ ਸਾਡੇ ਦੋਨਾਂ ਬਲਾਕ ਪ੍ਰਧਾਨਾਂ ਵੱਲੋਂ ਇਹ ਮੀਟਿੰਗ ਜਿਹੜੀ ਆ ਪਹਿਲੀ ਪਲੇਠੀ ਮੀਟਿੰਗ ਰੱਖੀ ਗਈ ਆ ਹਲਕੇ ਅਟਾਰੀ।
ਕੀ ਫੈਸਲੇ ਲਏ ਗਏ?
ਇਹਦੇ ਵਿੱਚ ਕਾਂਗਰਸ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਜਿਹੜੀ ਇੱਕ ਤਾਲਮੇਲ ਸਾਰਿਆਂ ਦਾ ਕੀਤਾ ਗਿਆ ਵਾ ਵੀ ਹੁਣ ਇਸ ਨੂੰ ਅਗਾੜੀ ਵਧਾਵਾਂਗੇ ਕਿ ਸਾਡਾ ਜਿਹੜਾ ਸੰਗਠਨ ਹੋਰ ਮਜ਼ਬੂਤ ਹੋਵੇ ਤੇ ਅਗਾੜੀ ਜਿਹੜੀਆਂ ਕਮੇਟੀਆਂ ਬਣਨ ਵਾਲੀਆਂ, ਜਿਹੜਾ ਸਾਨੂੰ ਰਾਜਾ ਵੜਿੰਗ ਜੀ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਸਾਨੂੰ ਨਿਰਦੇਸ਼ ਆ ਕਮੇਟੀਆਂ ਨੂੰ ਤੇ ਕਾਂਗਰਸ ਨੂੰ ਸਟਰੋਂਗ ਕਰਨ ਵਾਸਤੇ ਬਲਾਕ ਪੱਧਰ ਤੇ ਉਹਨਾਂ ਕਮੇਟੀਆਂ ਦੀ ਅੱਜ ਮੀਟਿੰਗ ਸੀ। ਉਹਦੇ ਵਾਸਤੇ ਇਹ ਸਾਡੇ ਦੋਨੇ ਕੋਆਰਡੀਨੇਟਰ ਤੇ ਸਾਡੇ ਆਪਣਾ ਰਿਜ਼ਰਵਰ ਸਾਹਿਬ ਇੱਥੇ ਆਏ ਨੇ, ਇਹਨਾਂ ਨੇ ਇੱਕ ਵਾਰੀ ਹਲਕੇ ਦੀ ਸਾਰੀ ਮੀਟਿੰਗ।
ਸਰ, ਉਮੀਦਵਾਰ ਤੁਸੀਂ ਚੁਣਨਾ ਜੀ, ਜ਼ਮੀਨੀ ਪੱਧਰ ਤੇ ਉਮੀਦਵਾਰ ਦਾ ਨਾਮ ਤੁਸੀਂ ਦੱਸਣਾ ਹਾਈ ਕਮਾਂਡ।
ਇਸ ਵਾਰ ਨਾ ਦੇਖੋ ਜੀ, ਹਲਕੇ ਅਟਾਰੀ ਦੇ ਵਿੱਚੋਂ ਸਾਰਿਆਂ ਦਾ ਵਰਕਰ ਨੂੰ ਵਰਕਰ ਤਾਲਮੇਲ ਕਰਕੇ ਇਸ ਵਾਰੀ ਜਿਹੜਾ ਵਾ ਕੈਂਡੀਡੇਟ ਚੁਣਿਆ ਜਾਏਗਾ। ਹਾਈ ਕਮਾਂਡ ਨੂੰ ਵੀ ਇਹੋ ਬੇਨਤੀ ਕਰਨੇ ਆ ਕਿ ਹਲਕਾ ਜਿਹੜਾ ਅਟਾਰੀ ਬਹੁਤ ਵਧੀਆ ਹਲਕਾ ਆ ਤੇ ਸ਼ਹਿਰ ਦੇ ਚਾਰ ਚੁਫੇਰੇ ਘੁੰਮਦਾ ਹੈ। ਇਸ ਵਾਰੀ ਇਹ ਹਲਕੇ ਵਾਲੇ ਹੀ ਚੁਣਨਗੇ, ਉਹਨੂੰ ਟਿਕਟ ਮਿਲੇਗੀ। ਇਹ ਸਾਡੀ ਵੀ ਹਾਈ ਕਮਾਂਡ ਨੂੰ ਬੇਨਤੀ ਅਸੀਂ ਕਰਾਂਗੇ ਤੇ ਜਿਹੜਾ ਵਰਕਰ ਆ, ਜੇ ਉਹ ਤਕੜਾ ਹੋਊਗਾ, ਉਹਦੇ ਹਿਸਾਬ ਨਾਲ ਜਿਹੜਾ ਉਹਦਾ ਲੀਡਰ ਜੇ ਚੁਣੂਗਾ ਤੇ ਉਹਦੀ ਆਪਦੀ ਜ਼ਿੰਮੇਵਾਰੀ ਬਣੂਗੀ ਉਹਨੂੰ ਜਿਤਾਉਣ ਵਾਸਤੇ, ਕਿਉਂਕਿ ਇਸ ਹਲਕੇ ਦੇ ਵਿੱਚ ਨੌਜਵਾਨ ਦਾ ਸੰਗਠਨ ਬਹੁਤ ਵਧੀਆ ਵਾ। ਅਟਾਰੀ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੇ ਨੌਜਵਾਨ ਸਾਥੀ, ਸਾਰੇ ਪਿੰਡਾਂ ਵਿੱਚ ਕਰ ਰਹੇ ਨੇ, ਮਤਲਬ ਪੌਦੇ ਲਾ ਰਹੇ ਨੇ, ਮਤਲਬ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਅਸੀਂ ਚਲਾਈ ਆ। ਅਸੀਂ ਹੁਣ ਇਹਨਾਂ ਨਾਲ ਇਹ ਵਿਚਾਰ ਕਰਾਂਗੇ ਵੀ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਇੱਕ ਅਸੀਂ ਮੁਹਿੰਮ ਚਲਾਵਾਂਗੇ, ਉਸ ਦੀ ਅਸੀਂ ਸ਼ੁਰੂਆਤ ਕਰਾਂਗੇ।
ਸਰ, ਪਹਿਲਾਂ ਤਾਂ ਜ਼ਮੀਨੀ ਪੱਧਰ ਤੇ ਵਿਚਰਦੇ ਰਹਿੰਦੇ ਨੇ, ਜਦੋਂ ਚੋਣਾਂ ਦਾ ਮਾਹੌਲ ਆ ਜਾਂਦਾ ਉਦੋਂ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰ ਦਿੱਤਾ ਜਾਂਦਾ।
ਇਸ ਵਾਰੀ ਵੇਖੋ, ਹਲਕਾ ਅਟਾਰੀ ਦੀ ਮੈਂ ਜ਼ਿੰਮੇਵਾਰੀ ਲੈਣਾ, ਪ੍ਰਧਾਨ ਜੀ ਨਾਲ ਗੱਲ ਹੋਈ ਆ, ਤਾਂਹੀਓ ਏਡੇ ਸੰਗਠਨ ਦੇ ਮਜ਼ਬੂਤ ਜਿਹੜੇ ਆ ਦੋਨੇ ਹੀ ਲਾਏ ਗਏ ਨੇ ਕੋਆਰਡੀਨੇਟਰ ਸਾਹਿਬ। ਤੇ ਇਸ ਵਾਰੀ ਪੈਰਾਸ਼ੂਟ ਰਾਹੀਂ ਨਹੀਂ ਉਤਾਰਨਾ ਕਾਂਗਰਸ ਨੇ। ਕਾਂਗਰਸ ਦਾ ਇਹੀ ਆ ਕਿ ਸਾਡੇ ਹਲਕੇ ਵਿੱਚੋਂ ਹੀ ਜਿਹੜਾ ਕੈਂਡੀਡੇਟ ਦਿੱਤਾ ਜਾਊਗਾ ਤੇ ਸੂਝਵਾਨ ਜਿਹੜਾ ਲੋਕਾਂ ਦੇ ਨਾਲ ਹਮੇਸ਼ਾ ਖੜਾ ਰਹੇ, ਉਹ ਕੈਂਡੀਡੇਟ ਲੈ ਕੇ ਆਵਾਂਗੇ। ਇਸ ਵਾਰੀ ਪੈਰਾਸ਼ੂਟ ਵਾਲੀਆਂ ਗੱਲਾਂ ਛੱਡ ਦਿਓ ਤੁਸੀਂ। ਕਾਂਗਰਸ 27 ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ।
ਲੱਗਦਾ ਕਿ ਪੜ੍ਹਿਆ ਲਿਖਿਆ ਇਹ ਨੌਜਵਾਨ ਦਾ ਅੱਗੇ ਆਉਣਾ ਚਾਹੀਦਾ?
ਪੜ੍ਹਿਆ ਲਿਖਿਆ ਹੀ ਆਏਗਾ ਜੀ, ਤੇ ਕਾਂਗਰਸ ਪੜ੍ਹਿਆ ਲਿਖਿਆ ਨੂੰ ਹੀ ਪਸੰਦ ਕਰਦੀ, ਪੜ੍ਹਿਆ ਲਿਖਿਆ ਹੀ ਆਏਗਾ।
ਬਾਰਡਰ ਏਰੀਆ
ਪਹਿਲਾਂ ਵੀ ਪੜ੍ਹਿਆ ਲਿਖਿਆ ਲਿਆਂਦਾ ਸੀ, ਪਰ ਲੋਕਾਂ ਵਿੱਚ ਵਿਚਰਿਆ ਬਹੁਤ ਘੱਟ।
ਦੇਖੋ, ਹਰ ਇੱਕ ਬੰਦੇ ਦੀ ਸੋਚ ਹੁੰਦੀ, ਅੱਜ ਉਹ ਕਿੱਥੇ ਆ? ਗੱਲ ਦੇਖੋ ਨਾ, ਅੱਜ ਕਿੱਥੇ ਆ ਗੱਲ। ਪੜ੍ਹਿਆ ਲਿਖਿਆ ਹੋਊਗਾ, ਸੂਝਵਾਨ ਹੋਊਗਾ, ਕਿਉਂਕਿ ਬਾਰਡਰ ਬੈਲਟ ਆ ਸਾਡੇ ਹਲਕੇ ਨੂੰ ਬਹੁਤ, ਮੈਂ ਅੱਗੇ ਗੱਲ ਕਰਨੀ ਭੁੱਲ ਗਿਆ, ਸਾਡੇ ਹਲਕੇ ਨੂੰ ਸਾਰੇ ਹੀ ਹਲਕੇ ਲੱਗਦੇ ਨੇ ਚਾਰ ਚੁਫੇਰਿਓਂ ਅਟਾਰੀ ਹਲਕੇ ਨੂੰ, ਤੇ ਬਾਰਡਰ ਦਾ ਸਭ ਤੋਂ ਮੇਨ ਇਸ਼ੂ ਸਾਡਾ ਹੁੰਦਾ ਤੇ ਉਹ ਅਸੀਂ ਹੱਲ ਕਰਾਂਗੇ, ਕਿਉਂਕਿ ਸਾਡੇ ਬਾਰਡਰ ਦੇ ਉੱਤੇ ਕੁਲੀ ਭਰਾਵਾਂ ਦਾ ਜਿਹੜਾ ਮਸਲਾ ਵਾ ਉਹ ਹਮੇਸ਼ਾ ਉੱਠਿਆ ਰਹਿੰਦਾ, ਉਹਨੂੰ ਅਸੀਂ ਹੱਲ ਕਰਾਵਾਂਗੇ ਸਾਰੇ ਜਾਣੇ। ਸੋ ਇਸ ਵਾਰੀ ਜਿਹੜੀ ਹੈ ਸੰਗਠਨ ਦੀ ਮਜ਼ਬੂਤੀ ਵਾਸਤੇ ਕਾਂਗਰਸ ਲੱਗੀ ਹੈ ਤੇ ਕਾਂਗਰਸ ਸੰਗਠਨ ਵਿੱਚੋਂ ਹੀ ਟਿਕਟ ਦੇਵੇਗੀ, ਕੋਈ ਪੈਰਾਸ਼ੂਟ ਰਾਹੀਂ ਕੋਈ ਨਹੀਂ ਆਏਗਾ ਕੈਂਡੀਡੇਟ। ਤੁਹਾਡਾ ਬਹੁਤ ਧੰਨਵਾਦ।